ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਰਾਤ ਨੂੰ ਸੌਣ ਤੋਂ ਪਹਿਲਾਂ ਝਾੜੂ ਦੇ ਨਾਲ ਇਹ ਉਪਾਅ ਤੁਸੀਂ ਕਰ ਲੈਂਦੇ ਹੋ ਤੇ ਘਰ ਵਿੱਚ ਪੈਸਿਆਂ ਦੇ ਢੇਰ ਲੱਗ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਝਾੜੂ ਲਗਾਉਣ ਵੇਲੇ ਇਹ ਤਿੰਨ ਕੰਮ ਤੁਸੀਂ ਕਰ ਲਓਗੇ ਤਾਂ ਬਣ ਜਾਓਗੇ ਕਰੋੜਪਤੀ। ਸਾਧ ਸੰਗਤ ਜੀ, ਤੁਸੀਂ ਆਪਣੇ ਵੱਡੇ ਵਡੇਰਿਆਂ ਤੋਂ ਇਹ ਤਾਂ ਗੱਲ ਸੁਣੀ ਹੀ ਹੋਵੇਗੀ ਕਿ ਰਾਤ ਸਮੇਂ ਕਦੇ ਵੀ ਝਾੜੂ ਸਾਨੂੰ ਨਹੀਂ ਲਗਾਉਣਾ ਚਾਹੀਦਾ। ਇਸ ਦੇ ਪਿੱਛੇ ਦਾ ਕਾਰਨ ਕੀ ਹੁੰਦਾ ਹੈ? ਆਪਣੇ ਵਿੱਚੋਂ ਬਹੁਤ ਸਾਰੇ ਲੋਕ ਇਹ ਗੱਲ ਨੂੰ ਨਹੀਂ ਜਾਣਦੇ, ਬਸ ਇਹ ਆਖ ਦਿੰਦੇ ਹਨ ਕਿ ਜਿਸ ਘਰ ਵਿੱਚੋਂ ਰਾਤ ਨੂੰ ਝਾੜੂ ਲਗਾਇਆ ਜਾਂਦਾ ਹੈ ਉਸ ਘਰ ਵਿੱਚ ਬਰਕਤ ਨਹੀਂ ਰਹਿੰਦੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਸਾਡੇ ਘਰ ਪਰਿਵਾਰ ਵਿੱਚ ਕੀਤੀਆਂ ਜਾਂਦੀਆਂ ਹਨ। ਅੱਜ ਆਪ ਗੱਲ ਕਰਾਂਗੇ ਜੀ ਝਾੜੂ ਕਿਸ ਸਮੇਂ ਸਾਨੂੰ ਲਗਾਉਣਾ ਚਾਹੀਦਾ ਹੈ ਤੇ ਇਸ ਦੇ ਕੀ ਫਾਇਦੇ ਤੁਹਾਨੂੰ ਮਿਲ ਜਾਣਗੇ, ਘਰ ਦੇ ਵਿੱਚ ਬਰਕਤ ਕਿਵੇਂ ਆ ਜਾਵੇਗੀ। ਸਾਧ ਸੰਗਤ ਜੀ, ਅਸੀਂ ਇਸ ਤਰ੍ਹਾਂ ਬਹੁਤ ਸਾਰੇ ਕੰਮ ਕਰਦੇ ਹਾਂ ਜਿਸ ਨਾਲ ਘਰ ਦੇ ਵਿੱਚ ਬਰਕਤ ਆਉਂਦੀ ਹੈ ਤੇ ਕਈ ਕੰਮ ਇਹੋ ਜਿਹੇ ਵੀ ਸਾਡੇ ਕੋਲੋਂ ਹੋ ਜਾਂਦੇ ਹਨ ਜੋ ਆਪਣੇ ਘਰ ਵਿੱਚ ਪਰੇਸ਼ਾਨੀਆਂ ਨੂੰ ਲੈ ਕੇ ਆਉਂਦੇ ਹਨ ਤੇ ਸਾਡੇ ਘਰ ਦੇ ਵਿੱਚ ਗਰੀਬੀ ਆ ਜਾਂਦੀ ਹੈ। ਮਨੁੱਖ ਦਿਨ ਰਾਤ ਪੈਸਾ ਕਮਾਉਂਦਾ ਹੈ ਮਨੁੱਖ ਦਿਨ ਰਾਤ ਪੈਸਾ ਕਮਾਉਂਦਾ ਹੈ ਪਰ ਫਿਰ ਵੀ ਪੈਸਾ ਬਚਦਾ ਨਹੀਂ। ਸਮਝ ਨਹੀਂ ਆਉਂਦੀ ਕਿ ਪੈਸਾ ਕਿੱਥੇ ਚਲਿਆ ਜਾਂਦਾ ਹੈ। ਪਰਮਾਤਮਾ ਦੀ ਰਹਿਮਤ ਵੀ ਆਪਣੇ ਕੋਲੋਂ ਦੂਰ ਹੋ ਜਾਂਦੀ ਨਜ਼ਰ ਆਉਂਦੀ ਹੈ। ਘਰ ਦੀਆਂ ਔਰਤਾਂ ਉਸ ਸਮੇਂ ਇਸ ਤਰ੍ਹਾਂ ਦੇ ਕੰਮ ਕਰ ਰਹੀਆਂ ਹੁੰਦੀਆਂ ਹਨ ਤੇ ਜਦੋਂ ਤੱਕ ਉਹ ਇਸ ਤਰ੍ਹਾਂ ਦੇ ਕੰਮ ਕਰਨੇ ਨਹੀਂ ਛੱਡ ਦਿੰਦੀਆਂ, ਉਦੋਂ ਤੱਕ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ। ਜਿਵੇਂ ਜੇਕਰ ਗੱਲ ਕਰੀਏ ਕਿ ਘਰ ਦੇ ਵਿੱਚ ਜਿਹੜੇ ਖਾਣਾ ਬਿਨਾਂ ਸਿਰ ਢੱਕਿਆਂ ਹੀ ਬਣਾਇਆ ਜਾਂਦਾ ਹੈ, ਉਦੋਂ ਤੱਕ ਵੀ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ। ਜਿਵੇਂ ਜੇਕਰ ਗੱਲ ਕਰੀਏ ਕਿ ਘਰ ਦੇ ਵਿੱਚ ਜਿਹੜੇ ਖਾਣਾ ਬਿਨਾਂ ਢੱਕਿਆਂ ਸਿਰ ਤੇ ਬਣਾਉਂਦੀਆਂ ਹਨ। ਇਸ ਲਈ ਚਾਹੀਦਾ ਹੈ ਕਿ ਜਦੋਂ ਵੀ ਰਸੋਈ ਘਰ ਦੇ ਵਿੱਚ ਖਾਣਾ ਬਣਾਇਆ ਜਾਵੇ ਤੇ ਆਪਣਾ ਆਪਣਾ ਸਿਰ ਜ਼ਰੂਰ ਢੱਕਿਆ ਕਰੋ। ਇਸ ਦੇ ਨਾਲ ਬੱਚਿਆਂ ਨੂੰ ਵੀ ਇਸ ਤਰ੍ਹਾਂ ਕਰਨ ਲਈ ਕਿਹਾ ਜਾਣਾ ਚਾਹੀਦਾ ਹੈ ਤੇ ਮਨੁੱਖ ਨੂੰ ਚਾਹੀਦਾ ਹੈ ਕਿ ਹਮੇਸ਼ਾ ਵਾਹਿਗੁਰੂ ਦਾ ਨਾਮ ਜਪਦਾ ਰਹੇ। ਨਾਮ ਜਪ ਕੇ ਹੀ ਖਾਣਾ ਤਿਆਰ ਕਰਨਾ ਚਾਹੀਦਾ ਹੈ ਤੇ ਨਾਮ ਜਪਦਿਆਂ ਹੋਇਆਂ ਹੀ ਖਾਣਾ ਖਾਣਾ ਚਾਹੀਦਾ ਹੈ। ਇਸ ਦੇ ਨਾਲ ਜਦੋਂ ਵੀ ਕੋਈ ਕੰਮ ਕਰੋ, ਵਾਹਿਗੁਰੂ ਦਾ ਨਾਮ ਜ਼ਰੂਰ ਜਪੋ ਤੇ ਇਸ ਦੇ ਨਾਲ ਘਰ ਵਿੱਚ ਬਰਕਤ ਆਉਂਦੀ ਹੈ ਤੇ ਘਰ ਦੀ ਗਰੀਬੀ ਦੂਰ ਹੋ ਜਾਂਦੀ ਹੈ।
ਦੂਸਰੀ ਗੱਲ, ਅੰਮ੍ਰਿਤ ਵੇਲੇ ਸੁੱਤੇ ਰਹਿਣਾ, ਇਹ ਵੀ ਸਾਡੇ ਘਰ ਦੇ ਵਿੱਚ ਬਰਕਤ ਨਾ ਰਹਿਣ ਦਾ ਸਭ ਤੋਂ ਵੱਡਾ ਕਾਰਨ ਹੈ। ਟੁੱਟੀਆਂ ਹੋਈਆਂ ਚੀਜ਼ਾਂ ਨੂੰ ਘਰ ਦੇ ਵਿੱਚ ਇਕੱਠਾ ਕਰਕੇ ਰੱਖਣਾ, ਟੁੱਟੇ ਕੰਘੇ ਨਾਲ ਸਿਰ ਵਾਹੁਣਾ, ਇਹ ਸਭ ਤੋਂ ਮਾੜਾ ਕਰਮ ਹੈ ਜੋ ਸਾਡੇ ਘਰਾਂ ਵਿੱਚ ਬਰਕਤ ਨਹੀਂ ਆਉਣ ਦਿੰਦਾ। ਆਪਾਂ ਇਸ ਚੀਜ਼ ਬਾਰੇ ਸੋਚਦੇ ਰਹਿੰਦੇ ਹਾਂ, ਉਹ ਚੀਜ਼ ਸਾਡੇ ਨਾਲ ਫਿਰ ਵਾਪਰਨੀ ਸ਼ੁਰੂ ਹੋ ਜਾਂਦੀ ਹੈ। ਸੰਤ ਫਕੀਰ ਜੀ ਆਖਦੇ ਹਨ ਕਿ ਜੇਕਰ ਤੁਹਾਡੇ ਨਾਲ ਮਾੜਾ ਹੋ ਰਿਹਾ ਹੈ, ਉਹ ਵੀ ਤੁਹਾਡੇ ਕਰਮਾਂ ਕਰਕੇ ਹੀ ਹੈ। ਤੁਹਾਡੇ ਮਾੜੇ ਕਰਮ ਹੀ ਘਰ ਦੀ ਬਰਕਤ ਨੂੰ ਖਾ ਜਾਂਦੇ ਹਨ। ਫਿਰ ਇਸ ਤਰ੍ਹਾਂ ਦੇ ਕਰਮ ਕਰਨ ਦੇ ਨਾਲ ਮਨੁੱਖ ਦੇ ਜਿਹੜੇ ਵਾਹ ਪੈ ਜਾਂਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਆਪਾਂ ਸਾਰੇ ਹੀ ਝਾੜੂ ਨੂੰ ਬੜੀ ਮਾਮੂਲੀ ਜਿਹੀ ਚੀਜ਼ ਸਮਝਦੇ ਹਾਂ। ਇਹ ਸਾਡੇ ਘਰ ਦੇ ਵਿੱਚ ਕੇ ਪਈ ਹੀ ਰਹਿੰਦੀ ਹੈ, ਪਰ ਇਸ ਨਾਲ ਕੀਤੀਆਂ ਗਈਆਂ ਗਲਤੀਆਂ ਤੁਹਾਨੂੰ ਕਈ ਵਾਰ ਘਾਟੇ ਪਵਾ ਸਕਦੀਆਂ ਹਨ। ਝਾੜੂ ਨਾਲ ਜੁੜੀਆਂ ਕੁਝ ਗੱਲਾਂ ਨੂੰ ਤੁਹਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਜੇਕਰ ਅਸੀਂ ਇਹਨਾਂ ਗੱਲਾਂ ਨੂੰ ਯਾਦ ਨਹੀਂ ਰੱਖਦੇ, ਫਿਰ ਤੁਹਾਨੂੰ ਇਹ ਝਾੜ ਕੇ ਰੱਖ ਦੇਵੇਗਾ, ਫਿਰ ਕਦੇ ਵੀ ਘਰ ਵਿੱਚ ਬਰਕਤ ਨਹੀਂ ਆਵੇਗੀ। ਜੇਕਰ ਆਵੇਗੀ ਤਾਂ ਫਿਰ ਇਸ ਤਰ੍ਹਾਂ ਰੁਕ ਜਾਵੇਗੀ, ਤੁਹਾਨੂੰ ਪਤਾ ਨਹੀਂ ਲੱਗੇਗਾ। ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਘਰ ਦੇ ਵਿੱਚ ਝਾੜੂ ਲਗਾਉਂਦੇ ਹੋ, ਝਾੜੂ ਲਗਾਉਂਦੇ ਸਮੇਂ ਸਰੀਰ ਨੂੰ ਜ਼ਰੂਰ ਢੱਕੋ। ਸਵੇਰ ਵੇਲੇ ਹੀ ਇਸ ਝਾੜੂ ਨੂੰ ਲਗਾਓ। ਸਿਰ ਢੱਕ ਕੇ ਤੇ ਸਵੇਰ ਸਮੇਂ ਹੀ ਝਾੜੂ ਨਾ ਲਗਾਉਣ ਨਾਲ ਘਰ ਦੇ ਵਿੱਚ ਬਰਕਤ ਨਾ ਆਉਣ ਦਾ ਸਭ ਤੋਂ ਵੱਡਾ ਕਾਰਨ ਹੈ। ਕਿਸੇ ਸੰਤ ਕੋਲ ਇੱਕ ਵਾਰ ਇੱਕ ਬੀਬੀ ਆਈ ਤੇ ਕਹਿਣ ਲੱਗੀ, ਸੰਤ ਜੀ, ਮੇਰੇ ਦੋ ਪੁੱਤਰ ਹਨ ਤੇ ਘਰ ਵਾਲਾ, ਅਸੀਂ ਸਾਰੇ ਜਾਣੇ ਕਮਾਉਂਦੇ ਹਾਂ, ਸਵੇਰ ਤੋਂ ਹੀ ਕੰਮ ਨੂੰ ਤੁਰ ਪੈਂਦੇ ਹਾਂ, ਪਰ ਫਿਰ ਵੀ ਸਾਡੇ ਘਰ ਵਿੱਚ ਬਰਕਤ ਨਹੀਂ ਪੈਂਦੀ। ਘਰ ਵਿੱਚ ਪੈਸੇ ਸੰਬੰਧੀ ਪਰੇਸ਼ਾਨੀਆਂ ਹਨ, ਸਾਡੇ ਕੰਮ ਬਣਦੇ ਬਣਦੇ ਰੁਕ ਜਾਂਦੇ ਹਨ। ਤੁਸੀਂ ਦੱਸੋ ਅਸੀਂ ਕਰੀਏ ਕੀ ਜਿਸ ਨਾਲ ਸਾਡੇ ਸਾਰੇ ਕੰਮ ਵੀ ਬਣ ਜਾਣ? ਸਾਧ ਸੰਗਤ ਜੀ, ਉਸ ਸੰਤ ਫਕੀਰ ਨੇ ਕਿਹਾ, ਜਿਸ ਘਰ ਵਿੱਚ ਬਦਦੁਆਵਾਂ ਇਕੱਠੀਆਂ ਹੋ ਜਾਣ, ਉਸ ਘਰ ਵਿੱਚ ਕਦੇ ਵੀ ਬਰਕਤ ਨਹੀਂ ਆਉਂਦੀ। ਉਹ ਬੀਬੀ ਥੋੜ੍ਹੀ ਜਿਹੀ ਹੈਰਾਨ ਹੋਈ। ਸੰਤ ਜੀ ਨੇ ਫਿਰ ਦੁਹਰਾਇਆ ਕਿ ਜਿਸ ਘਰ ਵਿੱਚ ਬਦਦੁਆਵਾਂ ਇਕੱਠੀਆਂ ਹੋ ਜਾਂਦੀਆਂ ਹਨ, ਉੱਥੇ ਕਦੇ ਵੀ ਬਰਕਤ ਨਹੀਂ ਆਉਂਦੀ। ਤਾਂ ਬੀਬੀ ਨੇ ਕਿਹਾ, ਸਾਡੇ ਘਰ ਲਈ ਕੌਣ ਬਦਦੁਆ ਕਰਦਾ ਹੋਵੇਗਾ? ਇਹ ਸੁਣ ਕੇ ਸੰਤ ਜੀ ਨੇ ਕਿਹਾ, ਬੀਬੀ ਤੂੰ ਇਹ ਦੱਸ ਕਿ ਘਰ ਦੀ ਸਫਾਈ ਕਿਸ ਸਮੇਂ ਕਰਦੀ ਹੈ? ਬੀਬੀ ਨੇ ਕਿਹਾ, ਸਾਫ਼ ਸਫਾਈ ਦਾ ਤਾਂ ਕੋਈ ਸਮਾਂ ਨਹੀਂ, ਕਦੇ ਸਵੇਰੇ ਤੇ ਕਦੇ ਸ਼ਾਮ ਤੇ ਕਦੇ ਰਾਤ ਨੂੰ, ਜਦੋਂ ਵੀ ਸਮਾਂ ਲੱਗਦਾ ਹੈ ਉਦੋਂ ਹੀ ਕਰ ਲੈਂਦੀ ਹਾਂ। ਸੰਤ ਜੀ ਨੇ ਕਿਹਾ ਕਿ ਬੀਬੀ ਜੀ, ਘਰ ਦੀ ਸਫਾਈ ਸਵੇਰੇ ਉੱਠਣ ਤੋਂ ਬਾਅਦ ਹੀ ਕਰਿਆ ਕਰੋ, ਰਾਤ ਨੂੰ ਨਾ ਕਰਿਆ ਕਰੋ, ਕਿਉਂਕਿ ਜਦੋਂ ਸੂਰਜ ਡੁੱਬ ਜਾਂਦਾ ਹੈ, ਕੁਦਰਤ ਦੇ ਜਿਹੜੇ ਛੋਟੇ-ਛੋਟੇ ਜੀਵ ਹੁੰਦੇ ਹਨ, ਉਹ ਸ਼ਾਮ ਦੇ ਸਮੇਂ ਘਰ ਦੇ ਕੋਨਿਆਂ ਵਿੱਚ ਜਾ ਕੇ ਬੈਠ ਕੇ ਆਰਾਮ ਕਰਦੇ ਹਨ।
ਘਰ ਦੀਆਂ ਵਿੱਥਾਂ ਵਿੱਚ ਲੁਕ ਜਾਂਦੇ ਹਨ, ਸਵੇਰ ਦਾ ਇੰਤਜ਼ਾਰ ਕਰਦੇ ਹਨ। ਉਸ ਸਮੇਂ ਉਹ ਪਰਮਾਤਮਾ ਨੂੰ ਯਾਦ ਕਰ ਰਹੇ ਹੁੰਦੇ ਹਨ। ਜਦ ਮਨੁੱਖ ਰਾਤ ਦੇ ਸਮੇਂ ਝਾੜੂ ਲਗਾਉਂਦਾ ਹੈ ਤਾਂ ਉਹ ਵਿੱਥਾਂ ਦੇ ਵਿੱਚੋਂ ਬੇਘਰ ਹੋ ਜਾਂਦੇ ਹਨ ਤੇ ਰਾਤ ਹਨੇਰੇ ਵਿੱਚ ਉਹਨਾਂ ਨੂੰ ਕੁਝ ਦਿਖਾਈ ਨਹੀਂ ਦਿੰਦਾ। ਇੱਧਰ ਉੱਧਰ ਪਰੇਸ਼ਾਨ ਹੋ ਕੇ ਭੱਜਦੇ ਫਿਰਦੇ ਹਨ। ਤੇ ਪਰਮਾਤਮਾ ਆਪਣੇ ਜੀਵਾਂ ਨਾਲ ਇੰਨਾ ਪਿਆਰ ਕਰਦਾ ਹੈ ਕਿ ਆਪਣੇ ਜੀਵਾਂ ਨਾਲ ਮਾੜਾ ਵਰਤਾਵ ਬਰਦਾਸ਼ਤ ਨਹੀਂ ਕਰ ਸਕਦਾ। ਉਸ ਜੀਵ ਦੇ ਦਿਲੋਂ ਕੂਕ ਨਿਕਲਦੀ ਹੈ, ਉਹ ਜੀਵਾਂ ਦੇ ਮਨ ਵਿੱਚੋਂ ਬਦਦੁਆਵਾਂ ਨਿਕਲਦੀਆਂ ਹਨ, ਘਰ ਦੇ ਵਿੱਚ ਹਰ ਪਾਸਿਓਂ ਤੰਗੀ ਲੈ ਕੇ ਆਉਂਦੀਆਂ ਹਨ ਤੇ ਘਰ ਦੀ ਖੁਸ਼ਹਾਲੀ ਤੰਗੀ ਵਿੱਚ ਬਦਲ ਜਾਂਦੀ ਹੈ। ਘਰ ਵਿੱਚ ਫਿਰ ਬਰਕਤ ਨਹੀਂ ਰਹਿੰਦੀ। ਜੇਕਰ ਤੁਸੀਂ ਘਰ ਦੇ ਵਿੱਚ ਬਰਕਤ ਚਾਹੁੰਦੇ ਹੋ ਤਾਂ ਇਹ ਗੱਲਾਂ ਆਪਣੇ ਦਿਮਾਗ ਵਿੱਚ ਬਿਠਾ ਲਓ। ਜਦੋਂ ਵੀ ਤੁਸੀਂ ਝਾੜੂ ਨੂੰ ਲਗਾਉਂਦੇ ਹੋ ਤਾਂ ਘਰ ਦਾ ਸਾਰਾ ਕੂੜਾ ਉਸ ਦੇ ਨਾਲ ਲੱਗ ਜਾਂਦਾ ਹੈ। ਇਸ ਲਈ ਕਦੇ ਵੀ ਝਾੜੂ ਨੂੰ ਰਸੋਈ ਦੇ ਕੋਲ ਨਹੀਂ ਰੱਖਣਾ ਚਾਹੀਦਾ। ਇਸ ਗੱਲ ਨੂੰ ਹਮੇਸ਼ਾ ਆਪਣੇ ਪੱਲੇ ਨਾਲ ਬੰਨ੍ਹ ਕੇ ਰੱਖੋ। ਜਿੱਥੇ ਬੈਠ ਕੇ ਖਾਣਾ ਖਾਂਦੇ ਹੋ ਉਸ ਜਗ੍ਹਾ ਦੇ ਨੇੜੇ ਵੀ ਝਾੜੂ ਨਾ ਰੱਖੋ। ਘਰ ਦੇ ਵਿੱਚ ਲੜਾਈ ਝਗੜੇ ਵੱਧਦੇ ਹਨ। ਝਾੜੂ ਲਗਾਉਂਦੇ ਸਮੇਂ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਿਆ ਕਰੋ, ਕਿਉਂਕਿ ਇਸ ਦੇ ਨਾਲ ਵਾਹਿਗੁਰੂ ਦੇ ਨਾਮ ਦਾ ਪਸਾਰਾ ਘਰ ਦੇ ਹਰ ਕੋਨੇ ਵਿੱਚ ਹੋ ਜਾਂਦਾ ਹੈ। ਜਿੱਥੇ ਤੁਸੀਂ ਝਾੜੂ ਲਗਾਉਂਦੇ ਹੋ ਉੱਥੋਂ ਨਕਾਰਾਤਮਕ ਊਰਜਾ ਦੂਰ ਹੋ ਜਾਂਦੀ ਹੈ। ਘਰ ਦੇ ਮੈਂਬਰਾਂ ਵਿੱਚ ਆਪਸੀ ਪਿਆਰ ਵਿੱਚ ਵਾਧਾ ਹੋ ਜਾਂਦਾ ਹੈ। ਘਰ ਦੀਆਂ ਕੰਧਾਂ ਨੂੰ ਕਦੇ ਵੀ ਝਾੜੂ ਦੇ ਨਾਲ ਸਾਫ਼ ਨਹੀਂ ਕਰਨਾ ਚਾਹੀਦਾ। ਕਈ ਵਾਰ ਆਪਾਂ ਕੀ ਕਰਦੇ ਹਾਂ ਕਿ ਘਰ ਦੀਆਂ ਪਰਛੱਤੀਆਂ ਕੰਧਾਂ 'ਤੇ ਵੀ ਜਾਲੇ ਲੱਗੇ ਹੁੰਦੇ ਹਨ, ਝਾੜੂ ਮਾਰ-ਮਾਰ ਕੇ ਸਾਫ਼ ਕਰ ਦਿੰਦੇ ਹਾਂ। ਕਈ ਵਾਰ ਕਈ ਥਾਵਾਂ 'ਤੇ ਕੰਧਾਂ ਦਾ ਕੋਈ ਸ਼ਬਦ ਜਾਂ ਫਿਰ ਜਿੱਥੇ ਗੁਰੂ ਪੀਰ ਫਕੀਰ ਦੀ ਫੋਟੋ ਲੱਗੀ ਹੁੰਦੀ ਹੈ, ਉਹ ਝਾੜੂ ਉਹਨਾਂ ਫੋਟੋਆਂ ਨੂੰ ਵੀ ਲੱਗ ਜਾਂਦਾ ਹੈ ਤੇ ਆਪਾਂ ਫਿਰ ਪਾਪਾਂ ਦੇ ਭਾਗੀਦਾਰ ਬਣ ਜਾਂਦੇ ਹਾਂ। ਇਸ ਕਰਕੇ ਕੰਧਾਂ ਨੂੰ ਹਮੇਸ਼ਾ ਕੱਪੜੇ ਨਾਲ ਸਾਫ਼ ਕਰੋ। ਘਰ ਦੀ ਰਸੋਈ ਦੀ ਪਰਛੱਤੀ ਖਾਸ ਕਰਕੇ ਸਾਫ਼ ਕਰਦੇ ਸਮੇਂ ਜਿੱਥੇ ਅਸੀਂ ਭੋਜਨ ਬਣਾਉਣਾ ਹੁੰਦਾ ਹੈ, ਝਾੜੂ ਨਾ ਹੀ ਲਗਾਓ ਤਾਂ ਚੰਗਾ ਹੈ, ਕਿਉਂਕਿ ਕਈ ਹਿੱਸਿਆਂ ਵਿੱਚ ਬਹੁਤ ਹੀ ਕੂੜਾ ਲੱਗਾ ਹੁੰਦਾ ਹੈ ਜੋ ਅਸੀਂ ਝਾੜੂ ਨਾਲ ਸਾਫ਼ ਕੀਤਾ ਹੁੰਦਾ ਹੈ ਤੇ ਉਹੀ ਝਾੜੂ ਅਸੀਂ ਪਰਛੱਤੀ 'ਤੇ ਕਈ ਵਾਰ ਲਗਾ ਦਿੰਦੇ ਹਾਂ। ਉਹ ਸਾਡੇ ਲਈ ਬੜਾ ਖਤਰਨਾਕ ਸਾਬਿਤ ਹੋ ਜਾਵੇਗਾ। ਇਸ ਲਈ ਉਸਦੇ ਲਈ ਅਲੱਗ ਹੀ ਸਾਫ਼ ਕੱਪੜਾ ਰੱਖੋ ਤੇ ਉਸ ਦੇ ਨਾਲ ਹੀ ਸਾਫ਼ ਕਰੋ, ਨਹੀਂ ਤਾਂ ਇਹ ਤੁਹਾਨੂੰ ਬਿਮਾਰੀਆਂ ਵੱਲ ਲੈ ਜਾਵੇਗਾ। ਤੇ ਦੂਸਰੀ ਗੱਲ, ਹਮੇਸ਼ਾ ਅੰਮ੍ਰਿਤ ਵੇਲੇ ਝਾੜੂ ਲਗਾਓ, ਕਿਉਂਕਿ ਮਾਇਆ ਤੇ ਦਲਿੱਦਰਤਾ ਹਰ ਘਰ ਵਿੱਚ ਸਵੇਰ ਦੇ ਸਮੇਂ ਆ ਕੇ ਹੀ ਵਾਸ ਕਰਦੀ ਹੈ। ਉਹ ਪੁੱਛਦੀਆਂ ਹਨ ਕਿ ਇਸ ਘਰ ਵਿੱਚ ਕੀ ਹੈ। ਜਿਸ ਘਰ ਵਿੱਚ ਉਸ ਸਮੇਂ ਸਾਰੇ ਉੱਠੇ ਹੁੰਦੇ ਹਨ, ਸਾਰੇ ਆਪਸ ਵਿੱਚ ਪਿਆਰ ਨਾਲ ਬੈਠ ਕੇ ਕੋਈ ਕੰਮ ਧੰਦਾ ਕਰ ਰਹੇ ਹੁੰਦੇ ਹਨ ਤੇ ਮਾਇਆ ਉੱਥੇ ਆ ਕੇ ਬੈਠ ਜਾਂਦੀ ਹੈ। ਜਿੱਥੇ ਲੋਕ ਸੁੱਤੇ ਪਏ ਹੁੰਦੇ ਹਨ ਤੇ ਬੂਹੇ ਬੰਦ ਹੁੰਦੇ ਹਨ, ਉੱਥੇ ਦਲਿੱਦਰਤਾ ਆ ਕੇ ਵਾਸ ਕਰ ਜਾਂਦੀ ਹੈ। ਇਸ ਕਰਕੇ ਹਮੇਸ਼ਾ ਜਲਦੀ ਉੱਠੋ, ਪਰਮਾਤਮਾ ਦਾ ਨਾਮ ਜਪੋ, ਇਸ਼ਨਾਨ ਕਰੋ ਤੇ ਫਿਰ ਘਰ ਦੇ ਕੰਮ ਕਰੋ। ਇਸ ਤੋਂ ਇਲਾਵਾ ਘਰ ਵਿੱਚ ਕੂੜੇ ਦਾ ਢੇਰ ਬਿਲਕੁਲ ਨਹੀਂ ਲੱਗਾ ਹੋਣਾ ਚਾਹੀਦਾ।
ਬੀਬੀਆਂ ਇਹਨਾਂ ਗੱਲਾਂ ਨੂੰ ਖਾਸ ਤੌਰ ਤੇ ਧਿਆਨ ਵਿੱਚ ਰੱਖਣ। ਉਹਨਾਂ ਨੇ ਆਪਣੇ ਘਰ ਦੇ ਵਿੱਚ ਇਹ ਸਾਰੇ ਕੰਮ ਕਰਨੇ ਹੁੰਦੇ ਹਨ ਤੇ ਜੇਕਰ ਉਹ ਅੰਮ੍ਰਿਤ ਵੇਲੇ ਉੱਠਣਗੀਆਂ ਤਾਂ ਉਹਨਾਂ ਵਿੱਚ ਉੱਦਮ ਆਵੇਗਾ, ਘਰ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਕੁਝ ਦਿਨ ਲੰਘ ਗਏ ਤੇ ਇੱਕ ਬੀਬੀ ਹੋਰ ਸੰਤ ਫਕੀਰ ਜੀ ਦੇ ਕੋਲ ਆਈ ਤੇ ਕਹਿਣ ਲੱਗੀ, ਸੰਤ ਜੀ, ਮੈਂ ਬੜੀ ਜ਼ਿਆਦਾ ਪਰੇਸ਼ਾਨ ਹਾਂ, ਸਾਡੇ ਘਰ ਵਿੱਚ ਬੜੇ ਦੁੱਖ ਤੇ ਪਰੇਸ਼ਾਨੀਆਂ ਹਨ। ਸੰਤ ਜੀ ਨੇ ਕਿਹਾ, ਠੀਕ ਹੈ ਬੀਬਾ, ਅੱਜ ਅਸੀਂ ਤੈਨੂੰ ਇੱਕ ਕਥਾ ਸੁਣਾਉਂਦੇ ਹਾਂ, ਪੂਰੇ ਧਿਆਨ ਨਾਲ ਸੁਣੀਂ। ਇੱਕ ਨਗਰ ਵਿੱਚ ਇੱਕ ਮਨੁੱਖ ਹਮੇਸ਼ਾ ਹੀ ਕਾਲੇ ਕੱਪੜੇ ਪਾ ਕੇ ਰੱਖਦਾ ਸੀ। ਉਸਨੇ ਕਦੇ ਹੋਰ ਕਿਸੇ ਰੰਗ ਦੇ ਕੱਪੜੇ ਨਹੀਂ ਸਨ ਪਾਏ। ਉਸਨੇ ਕਿਤੇ ਵੀ ਜਾਣਾ, ਕਾਲੇ ਰੰਗ ਦੇ ਕੱਪੜੇ ਪਾ ਕੇ ਜਾਣਾ। ਇੱਕ ਵਾਰ ਘਰ ਦੇ ਕੋਲ ਕੋਈ ਸਮਾਗਮ ਸੀ ਤੇ ਸਾਰੇ ਨਗਰ ਦੇ ਲੋਕ ਉਸ ਵਿੱਚ ਕਾਲੇ ਰੰਗ ਦੇ ਤੋਹਫੇ ਲੈ ਕੇ ਆਏ। ਜਦ ਉਸਨੇ ਤੋਹਫਿਆਂ ਨੂੰ ਖੋਲ੍ਹਿਆ ਤੇ ਹੈਰਾਨ ਹੋ ਗਿਆ ਕਿ ਮੇਰੇ ਲਈ ਕੋਈ ਹਰ ਕੋਈ ਰੰਗ ਨਹੀਂ ਲੈ ਕੇ ਆਇਆ, ਸਗੋਂ ਇਹ ਸਾਰੇ ਜਾਣੇ ਕਾਲਾ ਰੰਗ ਹੀ ਲੈ ਕੇ ਆਏ ਹਨ। ਉਹ ਹੁਣ ਸਾਰੇ ਹੀ ਜਾਣੇ ਉਸ ਲਈ ਕਾਲਾ ਰੰਗ ਕਿਉਂ ਲੈ ਕੇ ਆਏ ਸੀ? ਕਿਉਂਕਿ ਉਹਨਾਂ ਸਾਰਿਆਂ ਨੇ ਹਮੇਸ਼ਾ ਹੀ ਉਸ ਨੂੰ ਕਾਲੇ ਰੰਗ ਦੇ ਕੱਪੜਿਆਂ ਵਿੱਚ ਵੇਖਿਆ ਸੀ। ਇਸ ਲਈ ਉਹਨੂੰ ਲੱਗਿਆ ਕਿ ਉਸ ਨੂੰ ਕਾਲਾ ਰੰਗ ਪਸੰਦ ਹੈ, ਤਾਂ ਹੀ ਉਹ ਸਾਰੇ ਜਾਣੇ ਉਹਦੇ ਲਈ ਕਾਲੇ ਰੰਗ ਦੀਆਂ ਚੀਜ਼ਾਂ ਲੈ ਕੇ ਆਏ। ਉਹ ਬੀਬੀ ਕਹਿੰਦੀ, ਅੱਛਾ ਜੀ, ਤਾਂ ਫਿਰ ਉਹ ਸਾਨੂੰ ਉਸ ਤੋਂ ਕੀ ਸਿੱਖਿਆ ਮਿਲਦੀ ਹੈ? ਸੰਤ ਜੀ ਨੇ ਕਿਹਾ, ਬੀਬੀ, ਤੂੰ ਖੁਦ ਤਾਂ ਕਿਹਾ ਤੇਰੇ ਕੋਲ ਸਭ ਕੁਝ ਹੈ, ਤੇਰੇ ਘਰ 'ਚ ਔਲਾਦ ਵੀ ਹੈ, ਪੈਸਾ ਵੀ ਹੈ, ਰਿਸ਼ਤੇਦਾਰ ਵੀ ਹਨ, ਤੇਰੇ ਘਰ ਸੁੱਖ ਸਹੂਲਤਾਂ ਵੀ ਹਨ, ਪਰ ਫਿਰ ਵੀ ਤੂੰ ਦੁਖੀ ਹੈ, ਕਿਉਂਕਿ ਹਰ ਸਮੇਂ ਆਪਣੇ ਆਪ ਨੂੰ ਦੁੱਖਾਂ ਨਾਲ ਘੇਰੀ ਰੱਖਦੀ ਹੈ, ਰੋਂਦੀ ਰਹਿੰਦੀ ਹੈ, ਪਰੇਸ਼ਾਨ ਰਹਿੰਦੀ ਹੈ। ਜਦੋਂ ਪਰਮਾਤਮਾ ਦੇ ਫਰਿਸ਼ਤੇ ਤੇਰੇ ਘਰ ਆਉਂਦੇ ਹਨ ਤੇ ਤੈਨੂੰ ਵੇਖਦੇ ਹਨ ਕਿ ਤੂੰ ਦੁਖੀ ਰਹਿੰਦੀ ਹੈ, ਇਸ ਨੂੰ ਭਾਵੇਂ ਕਹਿੰਦੇ ਉਹ ਕਿ ਜੋ ਮਰਜ਼ੀ ਦੇ ਦਈਏ, ਇਹਨੇ ਤਾਂ ਦੁਖੀ ਰਹਿਣਾ ਹੈ, ਤਾਂ ਹੀ ਫਿਰ ਤੈਨੂੰ ਦੁੱਖ ਮਿਲਦੇ ਹਨ। ਮਨੁੱਖ ਆਪਣੇ ਮਨ ਨਾਲ ਖੁਸ਼ ਹੁੰਦਾ ਹੈ ਤੇ ਤੂੰ ਆਪਣੇ ਮਨ ਨਾਲ ਹਮੇਸ਼ਾ ਰੋਂਦੀ ਰਹਿੰਦੀ ਹੈ। ਇਸ ਲਈ ਤੂੰ ਅੱਜ ਤੋਂ ਵਾਅਦਾ ਕਰ, ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਲੈ ਕੇ ਕਦੇ ਕਿਸੇ ਬਾਰੇ ਮਾੜਾ ਨਹੀਂ ਸੋਚਣਾ ਤੇ ਮੈਂ ਖੁਸ਼ ਰਹਿਣਾ ਹੈ। ਜਦੋਂ ਆਪਣੇ ਮਨ ਨੂੰ ਇਹ ਮੰਨ ਲਿਆ ਕਿ ਮੈਂ ਵਿਚਾਰੀ ਹਾਂ, ਮੈਂ ਦੁਖੀ ਹਾਂ, ਤੇ ਮੇਰਾ ਮਨ ਫਿਰ ਉਵੇਂ ਹੀ ਰਹੇਗਾ। ਜੇ ਤੂੰ ਸੋਚ ਲਿਆ ਪਰਮਾਤਮਾ ਮੇਰੇ ਨਾਲ ਹੈ ਤੇ ਮੈਂ ਸੁਖੀ ਹਾਂ ਤੇ ਸੁਖੀ ਰਵਾਂਗੀ, ਤੇਰਾ ਹਰ ਇੱਕ ਕੰਮ ਸਿੱਧ ਹੋ ਜਾਵੇਗਾ। ਸਾਧ ਸੰਗਤ ਜੀ, ਇਹੀ ਆਪਣੇ ਨਾਲ ਅਕਸਰ ਹੁੰਦਾ ਹੈ। ਆਪਾਂ ਆਪਣੇ ਆਪ ਨੂੰ ਵਿਚਾਰਾ ਤੇ ਦੁਖੀ ਮੰਨੀ ਬੈਠੇ ਹਾਂ। ਇੱਕ ਦਿਨ ਸਵੇਰੇ ਉੱਠ ਕੇ ਤੇ ਕਦੇ ਕਿਸੇ ਦਾ ਮਾੜਾ ਨਾ ਸੋਚੋ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪਣੇ ਆਪ ਨੂੰ ਕਹੋ, ਪਰਮਾਤਮਾ ਤੁਹਾਡੇ ਨਾਲ ਹਨ, ਪਰਮਾਤਮਾ ਮੇਰੇ ਅੰਗ ਸੰਗ ਹਨ, ਮੈਨੂੰ ਇਸ ਗੱਲ ਦੀ ਹੁਣ ਕੋਈ ਚਿੰਤਾ ਨਹੀਂ ਕਿ ਮੇਰੇ ਨਾਲ ਕੀ ਬਣੇਗਾ।
ਕਦੇ ਵੀ ਆਪਣੇ ਮਨ ਨੂੰ ਦੁਖੀ ਤੇ ਵਿਚਾਰਾ ਮਹਿਸੂਸ ਨਾ ਕਰੋ। ਜਦੋਂ ਤੁਸੀਂ ਇਸ ਤਰ੍ਹਾਂ ਸੋਚਣਾ ਬੰਦ ਕਰ ਦਿਓਗੇ ਤਾਂ ਵੇਖਣਾ ਤੁਹਾਡੀ ਜ਼ਿੰਦਗੀ ਕਿੰਨੀ ਖੁਸ਼ਹਾਲ ਹੋ ਜਾਵੇਗੀ। ਇਸ ਕਰਕੇ ਝਾੜੂ ਆਪਣੇ ਘਰ ਦੇ ਵਿੱਚ ਕਦੇ ਵੀ ਕਿਸੇ ਨੂੰ ਨਾ ਦਿਆ ਕਰੋ। ਆਪਣੇ ਘਰ ਦੀ ਜੋ ਬਰਕਤ ਹੈ ਉਹ ਝਾੜੂ ਨਾਲ ਜੁੜੀ ਹੁੰਦੀ ਹੈ। ਇਸ ਕਰਕੇ ਆਪਣੇ ਘਰ ਦਾ ਝਾੜੂ ਦੇ ਕਿਸੇ ਨੂੰ ਵੀ ਨਹੀਂ ਦੇਣਾ ਚਾਹੀਦਾ। ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।